ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi daak five ਤੇ ਮੈਂ ਜੇ ਬੇਲਾ ਬਾਲੀਵੁੱਡ ਬਾਲੀਵੁੱਡ ਦੀਆਂ ਮਸ਼ਹੂਰ ਖਬਰਾਂ ਲੈ ਕੇ ਤੁਹਾਡੇ ਤੱਕ ਹਾਜ਼ਰ ਹਾਂ ਜੀ। ਹਨੀ ਸਿੰਘ ਤੇ ਬਾਦਸ਼ਾਹ ਇੱਕ ਅਜਿਹੇ ਦੋ ਨਾਮ ਜੋ ਇੰਡੀਆ ਦੀ ਰੈਪ ਯੂਨੀਅਨ ਨੂੰ ਲੀਡ ਕਰਦੇ ਨੇ। ਜੇਕਰ ਮੈਂ ਗੱਲ ਕਰਾਂ ਹਨੀ ਸਿੰਘ ਦੀ, ਤਾਂ ਉਹ ਕਾਫੀ ਲੰਬੇ ਅਰਸੇ ਤੋਂ ਬਿਮਾਰੀ ਦੇ ਕਰਕੇ ਮਿਊਜ਼ਿਕ ਇੰਡਸਟਰੀ ਤੋਂ ਥੋੜ੍ਹਾ ਜਿਹਾ ਦੂਰ ਰਹੇ ਸੀ, ਪਰ ਜਦੋਂ ਉਹਨਾਂ ਨੇ ਕਮ ਬੈਕ ਕੀਤਾ ਤਾਂ ਮਿਲੀਨੀਅਰ ਵਰਗੇ ਵੱਡੇ ਗੀਤਾਂ ਨੂੰ ਫਿਰ ਤੋਂ ਦੁਬਾਰਾ ਲੋਕਾਂ ਤੱਕ ਪਹੁੰਚਾਇਆ। ਜਦੋਂ ਉਹਨਾਂ ਨੇ ਆਪਣਾ ਟੂਰ ਅਨਾਉਂਸ ਕੀਤਾ ਮਿਲੀਨੀਅਰ, ਤਾਂ ਲੋਕਾਂ ਦੇ ਵਿੱਚ ਇੱਕ ਅਲੱਗ ਹੀ ਉਤਸ਼ਾਹ ਸੀਗਾ ਦੇਖਣ ਵਾਲਾ। ਮੁੰਬਈ ਕਨਸਰਟ ਦੇ ਵਿੱਚ ਜਦੋਂ ਉਹ ਪਹੁੰਚੇ ਤਾਂ ਕਾਫੀਆਂ ਗੱਲਾਂ ਦਾ ਜਵਾਬ ਉਹਨਾਂ ਨੇ ਆਪਣੇ ਕਨਸਰਟ ਦੇ ਵਿੱਚ ਦਿੱਤਾ। ਹਨੀ ਸਿੰਘ ਤੇ ਬਾਦਸ਼ਾਹ ਦੀ ਇੱਕ ਅਲੱਗ ਹੀ ਬੀਫ ਚੱਲਦੀ ਆ ਰਹੀ ਹੈ, ਉਹਨਾਂ ਦੇ ਫੈਨਸ ਨੂੰ ਲੈ ਕੇ ਆਪਸ ਦੇ ਵਿੱਚ ਕਾਫੀ ਜ਼ਿਆਦਾ ਬੀਫ ਚੱਲਦੀ ਹੈ। ਹਨੀ ਸਿੰਘ ਦੇ ਉੱਤੇ ਬਹੁਤ ਵਾਰੀ ਬਾਦਸ਼ਾਹ ਹੋਰਾਂ ਨੇ ਟਿੱਪਣੀਆਂ ਕੀਤੀਆਂ ਸੀਗੀਆਂ। ਉਹਨਾਂ ਨੇ ਕਾਫੀ ਕਨਸਰਟ ਦੇ ਵਿੱਚ ਆਪਣੇ ਕਿਹਾ, ਆਪਣੇ ਗਾਣਿਆਂ ਦੇ ਵਿੱਚ ਕਿਹਾ ਕਿ ਸਾਡਾ ਤਾਂ ਸਾਰਾ ਕੁਝ ਵਧੀਆ ਚੱਲ ਰਿਹਾ, ਪਰ ਕਈ ਲੋਕਾਂ ਦਾ ਕਮ ਬੈਕ ਹੀ ਨਹੀਂ ਹੋ ਰਿਹਾ। ਇਸ ਗੱਲ ਨੂੰ ਲੈ ਕੇ ਹਨੀ ਸਿੰਘ ਹਜੇ ਤੱਕ ਤਾਂ ਕੁਝ ਵੀ ਨਹੀਂ ਬੋਲੇ ਸੀ, ਪਰ ਜਦੋਂ ਮੁੰਬਈ ਕਨਸਰਟ ਦੇ ਵਿੱਚ ਪਹੁੰਚੇ, ਆਪਣੇ ਇੰਡੀਆ ਦੇ ਕਮਬੈਕ ਕਰ ਰਹੇ ਫਸਟ ਕਨਸਰਟ ਦੇ ਵਿੱਚ ਪਹੁੰਚੇ ਮੁੰਬਈ ਦੇ ਵਿੱਚ, ਸਟੇਜ ਦੇ ਉੱਤੇ ਚੜ੍ਹ ਕੇ ਯੋਯੋ ਹਨੀ ਸਿੰਘ ਦੇ ਦੁਆਰਾ ਇੱਕ ਸ਼ੇਰ ਬੋਲਿਆ ਗਿਆ, ਜਿਸ ਦੇ ਵਿੱਚ ਉਹ ਬਾਦਸ਼ਾਹ ਨੂੰ ਸਿੱਧੇ ਤੌਰ ਦੇ ਉੱਤੇ ਇੱਕ ਸੁਨੇਹਾ ਦੇ ਰਹੇ ਨੇ, ਆਪਣੇ ਕਮਬੈਕ ਕਰਨ ਦਾ ਇੱਕ ਅਲੱਗ ਤਰੀਕੇ ਦੇ ਨਾਲ ਲੋਕਾਂ ਨੂੰ ਦਰਸਾ ਰਹੇ ਨੇ ਵੀ ਹੁਣ ਮੇਰਾ ਤੇ ਕਮਬੈਕ ਹੋ ਗਿਆ, ਹੁਣ ਵੇਖਾਂਗੇ ਵੀ ਜਿਹੜਾ ਸਾਹਮਣੇ ਵਾਲਾ ਬੰਦਾ ਆਪਦੇ ਆਪ ਦਾ ਦਾਅਵਾ ਕਰ ਰਿਹਾ ਸੀਗਾ ਵੀ ਮੈਂ ਇਸ ਇੰਡਸਟਰੀ ਨੂੰ ਰੂਲ ਕਰ ਰਿਹਾ, ਹੁਣ ਉਹ ਕਮਬੈਕ ਕਰੂਗਾ ਜਾਂ ਨਹੀਂ ਕਰੂਗਾ। ਹਨੀ ਸਿੰਘ ਦੇ ਵੱਡੇ ਵੱਡੇ ਗੀਤ ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਫੇਮਸ ਨੇ। ਹਨੀ ਸਿੰਘ ਰੈਪ ਯੂਨੀਅਨ ਦੇ ਵਿੱਚ ਦੋ ਹਜ਼ਾਰ ਤੇਰਾਂ ਤੋਂ ਕਾਫੀ ਲੰਬੇ ਅਰਸੇ ਤੱਕ ਮਿਊਜ਼ਿਕ ਇੰਡਸਟਰੀ ਨੂੰ ਉਹਨਾਂ ਨੇ ਰਨ ਕੀਤਾ। ਉਹਨਾਂ ਨੇ ਸ਼ਾਹਰੁਖ ਖਾਨ ਤੋਂ ਲੈ ਕੇ ਅਮਿਤਾਭ ਬੱਚਨ ਤੱਕ, ਪੰਜਾਬੀ ਇੰਡਸਟਰੀ ਦੇ ਵਿੱਚ ਗਿੱਪੀ ਗਰੇਵਾਲ ਤੋਂ ਲੈ ਕੇ ਦਿਲਜੀਤ ਦੋਸਾਂਝ ਹੋਰਾਂ ਤੱਕ ਕੰਮ ਕੀਤਾ ਹੈ। ਕਾਫੀ ਜ਼ਿਆਦਾ ਵੱਡੇ ਵੱਡੇ ਗੀਤ ਦਿੱਤੇ ਨੇ, ਚੇਨਈ ਐਕਸਪ੍ਰੈਸ ਵਰਗੇ, ਲੂੰਗੀ ਡਾਂਸ ਵਰਗੇ ਗੀਤਾਂ ਦੇ ਨਾਲ ਉਹਨਾਂ ਨੇ ਆਪਣੀ ਇੱਕ ਵੱਖਰੀ ਹੀ ਪਹਿਚਾਣ ਬਣਾਈ ਸੀ ਮਿਊਜ਼ਿਕ ਇੰਡਸਟਰੀ ਦੇ ਵਿੱਚ। ਹਨੀ ਸਿੰਘ ਹਨੀ ਸਿੰਘ ਦੇ ਬਰਾਊਨ ਆਈਜ਼, ਬਲੂ ਆਈਜ਼ ਕਾਫੀ ਜ਼ਿਆਦਾ ਅਜਿਹੇ ਗਾਣੇ ਨੇ ਜੋ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਪ੍ਰਚਲਿਤ ਨੇ ਤੇ ਲੋਕ ਉਹਨਾਂ ਨੂੰ ਆਪਣਾ ਕਾਫੀ ਵੱਡੇ ਤਰੀਕੇ ਦੇ ਨਾਲ ਆਈਡਲ ਮੰਨਦੇ ਨੇ। ਹਨੀ ਸਿੰਘ ਦੇ ਬਾਲੀਵੁੱਡ ਦੇ ਬਹੁਤ ਹੀ ਵੱਡੇ ਵੱਡੇ ਸੈਲੀਬ੍ਰਿਟੀਜ਼ ਫੈਨ ਵੀ ਨੇ, ਉਹਨਾਂ ਦੇ ਕਨਸਰਟ ਦੇ ਵਿੱਚ ਵੀ ਪਹੁੰਚੇ, ਰਫਤਾਰ ਵੀ ਉੱਥੇ ਮੌਜੂਦ ਸਨ। ਜਦੋਂ ਹਨੀ ਸਿੰਘ ਨੇ ਇਹ ਵੱਡੀ ਗੱਲ ਆਖੀ ਬਾਦਸ਼ਾਹ ਨੂੰ ਲੈ ਕੇ, ਤਾਂ ਰਫਤਾਰ ਉੱਥੇ ਆਪਣੀ ਹੱਸੀ ਨਹੀਂ ਰੋਕ ਸਕੇ ਸੀਗੇ। ਇਸ ਨੂੰ ਲੈ ਕੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਹਨੀ ਸਿੰਘ ਨੇ ਕੀ ਕੁਛ ਕਿਹਾ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਵੀਡੀਓ ਦੇ ਵੱਲ।
तो उस पर एक शेर सुनाऊं, वीडियो बनाओ, उसको टैग करना।
पिछले साल मेरी तकदीर ने कईयों के गुरूर हैं तोड़े, अब तुझे कम बैक करना पड़ेगा, अब तुझे कम बैक करना पड़ेगा।
ਜਿੱਦਾਂ ਤੁਸੀਂ ਵੇਖਿਆ ਕਿ ਹਨੀ ਸਿੰਘ ਨੇ ਸਿੱਧੇ ਤੌਰ ਦੇ ਉੱਤੇ ਇਸ ਗੱਲ ਨੂੰ ਬਾਦਸ਼ਾਹ ਨੂੰ ਕਿਹਾ ਹੈ, ਤੁਸੀਂ ਇਸ ਤੋਂ ਕੀ ਅੰਦਾਜ਼ਾ ਲਾਉਂਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਹਨੀ ਸਿੰਘ ਤੇ ਬਾਦਸ਼ਾਹ ਦੀ ਬੀਫ ਵਿਚਾਲੇ ਤੁਸੀਂ ਕਿਹੜੇ ਸਾਈਡ ਹੋ ਤੇ ਕਿਸ ਨੂੰ ਜ਼ਿਆਦਾ ਪਸੰਦ ਕਰਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak five. ਧੰਨਵਾਦ, ਸਤਿ ਸ਼੍ਰੀ ਅਕਾਲ।